ਫਤਿਹਗੜ੍ਹ ਸਾਹਿਬ ਸਾਨੂੰ ਉੱਥੋਂ ਦੇ ਮੌਜੂਦਾ ਮੈਨੇਜਰ ਨੇ ਗੱਲ ਸੁਣਾਈ, ਜਿਹੜਾ ਉਸ ਸਮੇਂ ਮੈਨੇਜਰ ਸੀ ਹਨਾ। ਉਹ ਕਹਿੰਦੇ ਵੀ ਜਦੋਂ ਘੇਰਾ ਪਿਆ ਰਿਹਾ ਕਈ ਦਿਨ, ਤੇ ਸੰਗਤ ਨੂੰ, ਪ੍ਰਬੰਧਕਾਂ ਨੂੰ, ਸੇਵਾਦਾਰਾਂ ਨੂੰ ਬੰਨ੍ਹ ਕੇ ਜਾਂ ਇੱਕ ਥਾਂ ਬਿਠਾਇਆ ਰੱਖਿਆ, ਜਲੀਲ ਕੀਤਾ, ਉਹ ਤਾਂ ਚਲੋ ਕਰਨਾ ਸੀਗਾ। ਉਹ ਕਹਿੰਦੇ ਮੈਨੂੰ ਸੇਵਾਦਾਰ ਜਿਹੜੇ ਸਾਡੇ ਸਾਰੇ ਸੀਗੇ ਵੀ ਉਹ ਵਾਰ-ਵਾਰ ਕਹਿੰਦੇ ਰਹੇ ਵੀ ਮੈਨੇਜਰ ਸਾਹਿਬ ਆਪਾਂ ਪਿੱਛੇ ਨਹੀਂ ਹਟਣਾ, ਜੇ ਇਹ ਕੋਈ ਵਧੀਕੀ ਕਰਨਗੇ ਕੁਛ ਹਮਲਾ ਜਾਂ ਕੋਈ ਗੋਲੀਬਾਰੀ ਕਰਨਗੇ, ਵੀ ਭਾਵੇਂ ਸਾਡੇ ਕੋਲ ਸਿਰਫ ਡਾਂਗਾਂ ਤੇ ਬਰਛੇ ਹੀ ਆ, ਵੀ ਪਰ ਅਸੀਂ ਮੁਕਾਬਲਾ ਕਰਾਂਗੇ ਇਹਨਾਂ ਦਾ ਆਪਣੇ ਰਵਾਇਤੀ ਸ਼ਸਤਰਾਂ ਨਾਲ। ਉਹ ਤਾਂ ਟੈਂਕਾਂ ਨਾਲ ਆਏ, ਇਕੱਲੀਆਂ ਗੋਲੀਆਂ ਨਹੀਂ, ਟੈਂਕ ਲੱਗੇ ਹੋਏ ਆਲੇ ਦੁਆਲੇ। ਤੇ ਹੁਣ ਜਿਹੜੇ ਆਮ ਸੇਵਾਦਾਰ ਸੀ ਗੁਰਦੁਆਰਿਆਂ ਦੇ, ਉਹਨਾਂ ਕੋਲ ਤਾਂ ਬਰਛੇ ਸੋਟੀਆਂ ਸੀਗੀਆਂ। ਜਿਵੇਂ ਆਪਾਂ ਅਕਾਲ ਤਖਤ ਸਾਹਿਬ ਦੇ ਸੰਬੰਧ 'ਚ ਹੁਣੀ ਪਰਮ ਸਿੰਘ ਹੁਣਾਂ ਦਾ ਬਣਾਇਆ ਚਿੱਤਰ ਆਪਾਂ ਦੇਖਦੇ ਹਾਂ ਕਿ ਉਹ ਉੱਥੇ ਬਰਛੇ ਨਾਲ ਕਿਵੇਂ ਸਿੰਘ ਟੈਂਕ ਦੇ ਅੱਗੇ ਖੜ੍ਹ ਗਿਆ। ਭਾਵੇਂ ਹੁਣ ਟੈਂਕ ਦਾ ਉਵੇਂ ਦੇਖੀਏ ਤਾਂ ਬਰਛੇ ਨਾਲ ਮੁਕਾਬਲਾ ਨਾ, ਪਰ ਜਿਹੜੀ ਉਹ ਸਪਿਰਿਟ ਆ ਉਹ ਥਾਂ ਥਾਂ ਸੀਗੀ ਜਦੋਂ ਫੌਜ ਚੜ੍ਹਾਈ ਕਰਕੇ ਗਈ ਹੈ ਨਾ। ਉਹ ਸਪਿਰਿਟ ਕਰਕੇ ਹੀ ਮਤਲਬ ਅੱਜ ਵੀ ਆਪਾਂ ਜੇ ਧੌਣ ਉੱਚੀ ਚੱਕ ਕੇ ਤੁਰ ਰਹੇ ਤਾਂ ਉਹ ਸਪਿਰਿਟ ਕਰਕੇ ਤੁਰ ਰਹੇ।